ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਅੱਜ ਤੁਹਾਨੂੰ ਮਾਲਵਾ ਏਰੀਏ ਦੇ ਟਿੱਬੇ ਦਿਖਾਉਣੇ ਆ, ਜ਼ਿਲ੍ਹਾ ਮਾਨਸਾ, ਪਿੰਡ ਖਿਆਲਾ ਕਲਾਂ। ਆਹ ਦੇਖੋ, ਟਿੱਬੇ ਹਜੇ ਵੀ ਬਹੁਤ ਆ ਯਾਰ ਸਾਡੇ ਏਰੀਏ 'ਚ। ਮੰਨ ਕੇ ਚੱਲ ਕੋਈ ਐ ਨਹੀਂ ਹੈ ਵੀ ਇਹ ਸਰਕਾਰੀ ਥਾਂ ਪਿਆ। ਆਹ ਦੇਖੋ, ਇੱਦੂ ਗਾਹਾਂ ਤਾਂ ਆਹ ਵੀ ਵਿਹਲੀ ਪਿਆ। ਇਹ ਕਿਸਾਨਾਂ ਦੀ ਵਾਹਣ ਆ, ਹਜੇ ਚੱਕੇ ਨਹੀਂ ਵਿੱਚ ਨੇ ਘੌਲੀ ਆ। ਇੱਧਰ ਸਾਰੇ ਸਾਫ਼ ਕਰਤੇ ਵਾਹਣ ਲੋਕਾਂ ਨੇ। ਹਜੇ ਬਹੁਤ ਏਰੀਏ 'ਚ ਪਿਆ ਟਿੱਬਾ ਇੱਥੇ। ਕੋਈ ਊਂ ਹੀ ਨਹੀਂ ਹੈ, ਮਾਲਵਾ ਏਰੀਆ ਟਿੱਬਿਆਂ ਦਾ ਏਰੀਆ ਤਾਂ ਵੱਜਦਾ, ਟਿੱਬੇ ਬਹੁਤ ਇੱਥੇ। ਆਹ ਦੇਖੋ, ਬਾਕੀ ਦਰਖਤ ਵੀ ਪੂਰੇ ਨੇ। ਆਹ ਸੀ ਇੱਧਰ ਬਿਨਾਂ ਪਾਣੀ ਪੂਣੀ ਤੋਂ ਪਤਾ ਨਹੀਂ ਟਿੱਬੇ ਦੇ ਭਾਈ ਠੰਡ ਉਹ ਰਹਿੰਦੀ ਹੈ, ਸੈੱਲ ਸੁੱਲ ਰਹਿੰਦੀ ਹੈ ਪਾਣੀ ਦੀ। ਆਹ ਦੇਖੋ, ਉਹ ਪਰਲੇ ਪਾਸੇ ਬਹੁਤ, ਸਾਈਡਾਂ ਦੇ ਬਹੁਤ ਹੈ। ਆਹ ਸੀ ਇੱਧਰ, ਇਹ ਸਾਰਾ ਟਿੱਬਾ ਹੈ। ਮਾਲਵਾ ਏਰੀਆ, ਜ਼ਿਲ੍ਹਾ ਮਾਨਸਾ, ਪਿੰਡ ਖਿਆਲਾ ਕਲਾਂ। ਦੇਖ, ਪੂਰੀ ਟਾਹਲੀ ਜਮਾ ਹਰੇ ਕਚਾਰ ਖੜੀ ਹੈ। ਬਹੁਤ ਟਿੱਬੇ ਆ, ਉੱਚੇ ਪਏ ਆ ਵਾਹਣ। ਆਹ ਦੇਖੋ, ਆਹ ਨੀਵਾਂ ਦਿਖਾ ਦਿੰਦਾ ਤੁਹਾਨੂੰ, ਘੱਟੋ ਘੱਟ ਹੋਊਗਾ 5-6 ਫੁੱਟ ਦਾ ਫਰਕ, 7 ਫੁੱਟ ਦਾ ਖੁੱਲੀ ਹੈ। ਆਹ ਸੀ, ਆਹ ਥੱਲੇ ਹੈ। ਆਹ ਸਾਰੇ ਟਿੱਬੇ ਚੱਕ ਕੇ ਵਾਹਣ ਸਾਫ਼ ਕਰਿਆ ਲੋਕਾਂ ਨੇ। ਇਹ ਕੋਈ ਪੰਚਾਇਤੀ ਥਾਂ ਨਹੀਂ, ਜ਼ਿਮੀਂਦਾਰਾਂ ਦੇ ਵਾਹਣ ਹੈ, ਜ਼ਿਮੀਂਦਾਰਾਂ ਦਾ। ਵਿੱਚ ਅਜੇ ਪਤਾ ਨਹੀਂ ਵਿੱਚ ਬੰਦਿਆਂ ਨੇ ਕਰੇ ਨਹੀਂ ਇਹ ਸਾਫ਼। ਹਰਿਆਲੀ ਵੀ ਬਹੁਤ ਹੈ। ਮੰਨ ਕੇ ਚਲੋ ਜਿਵੇਂ ਪਾਣੀ ਐਤਕੀ ਮੀਂਹ ਮੂੰਹ ਪਿਆ ਨਹੀਂ, ਬਾਰਿਸ਼ ਹੋਈ ਨਹੀਂ, ਫਿਰ ਵੀ ਦਰਖਤ ਜਿਵੇਂ ਟਾਹਲੀਆਂ ਟੂਲੀਆਂ ਬਹੁਤ ਫੁੱਟੀਆਂ ਹੋਈਆਂ। ਆਹ ਦੇਖੋ, ਬੇਰੀਆਂ ਬੂਰੀਆਂ ਨਹੀਂ ਐਤਕੀ ਸਮਾਰ ਕੇ ਫੁੱਟ ਰਹੀਆਂ ਇਹ ਤੇ। ਉਦੋਂ ਤਾਹਾਂ ਵੀ ਆ, ਉਹ ਤਾਹਾਂ ਪਿਆ, ਬਹੁਤ ਏਰੀਏ 'ਚ ਪਿਆ ਇਹ, ਉਹ ਗਾਹਾਂ ਤੱਕ, ਇਹ ਚਾਰੇ ਪਾਸੇ ਹੈ। ਆਹ ਦੇਖੋ, ਇਹ ਟਿੱਬੇ ਹੈ ਸਾਰੇ, ਟਿੱਬਿਆਂ ਦਾ ਏਰੀਆ ਤਾਂ ਕਹਿੰਦੇ ਆ ਮਾਨਸਾ ਨੂੰ। ਟਿੱਬਿਆਂ ਦਾ ਪੁੱਤ ਵੀ ਸੀ ਸਿੱਧੂ ਮੂਸੇਵਾਲਾ ਕਹਿ ਦਿੰਦੇ। ਬਹੁਤ ਟਿੱਬੇ ਆ ਏਰੀਏ 'ਚ ਅਜੇ ਵੀ। ਆਹ ਦੇਖੋ, ਪੂਰਾ ਦੇਖੋ ਤਾਂ ਸਾਰੇ ਦੇ ਦਰਖਤ ਹੀ ਦਰਖਤ ਹੈ। ਬੇਰੀਆਂ ਸੀ, ਬੇਰੀਆਂ ਤੇ ਸੁੱਕ ਗਈਆਂ, ਟਾਹਲੀਆਂ ਟੂਲੀਆਂ ਹਰੀਆਂ। ਆਹ ਇੱਥੋਂ ਦਾ ਇਹ ਘੱਟੋ ਘੱਟ 15 ਫੁੱਟ ਉੱਚਾ, ਉਹ ਉਦੋਂ ਛੋਟ ਨੀਵਾਂ ਸੀ ਟਿੱਬਾ।
ਇਹਦੇ ਨਾਲ ਜਿਹੜਾ ਵਾਹਣ ਹੈ, ਇਹ 15-16 ਫੁੱਟ ਉੱਚਾ ਹੈ। ਆਹ ਥਾਂ, ਆਹ ਦੇਖੋ, ਅਜੇ ਵੀ ਸਾਡੇ ਏਰੀਏ 'ਚ ਟਿੱਬੇ ਲੋਕਾਂ ਨੇ ਸਾਂਭੇ ਹੋਏ ਨੇ, ਇਹ ਸਾਫ਼ ਸੂਫ ਕਰੇ ਨਹੀਂ। ਬਹੁਤ ਆ ਦੇਖੋ ਦੂਰ ਤੱਕ ਟਿੱਬੇ ਹੀ ਟਿੱਬੇ ਪਏ ਆ ਇਹ। ਐਤਕੀ ਬਾਰਿਸ਼ ਨਹੀਂ ਹੋਈਆਂ, ਬੇਰੀਆਂ ਆਹ ਸਾਰੀਆਂ ਬੇਰੀਆਂ ਗਈਆਂ ਸੁੱਕ। ਟਾਹਲੀਆਂ ਟੂਲੀਆਂ ਤਾਂ ਫੁੱਟ ਖੜੀਆਂ ਦੇਖੋ, ਤੇ ਬੇਰੀਆਂ ਨਹੀਂ ਫੁੱਟੀਆਂ। ਬੇਰੀਆਂ ਕਿਉਂ ਪਾਣੀ ਬਾਰਿਸ਼ ਹੋਈ ਨਹੀਂ, ਮੌਸਮ ਇੱਕ ਖੁਸ਼ਕ ਬਾਹਲਾ ਤੇ ਬੇਰੀ ਟਾਵੀਆਂ ਟਾਵੀਆਂ ਫੁੱਟੀਆਂ ਤਾਂ ਸੁੱਕ ਗਈਆਂ ਤੇ ਟਾਹਲੀਆਂ ਸਾਰੀਆਂ ਹਰੀਆਂ। ਆਹ ਕਿੱਕਰ ਵੀ ਹਰੀ ਹੈ। ਆਹ ਦੇਖੋ, ਇਹ ਆ ਭਾਈ ਮਾਲਵੇ ਦੇ ਟਿੱਬੇ। ਇਹ ਬਹੁਤ ਮਿਹਨਤ ਕਰੀ ਹੈ ਇੱਥੋਂ ਸਾਰੇ, ਤਾਂ ਵਾਹਣ ਇੱਥੇ ਸਾਫ਼ ਕਰੇ ਨੇ। ਟਿੱਬੀ ਸੀ ਆਹ ਸਾਰਾ, ਟਿੱਬਾ ਸੀ ਇੱਥੇ। ਮੈਂ ਘੱਟੋ ਘੱਟ 12-13 ਫੁੱਟ ਉੱਚਾ ਖੜਾ ਆਹ ਵਾਹਣ ਨੂੰ। ਆਹ ਦੇਖੋ, ਇਦੋਂ ਉੱਚਾ ਹੈ, ਤਾਂ 16-17 ਫੁੱਟ ਹੈ ਘੱਟੋ ਘੱਟ। ਆਹ ਦੇਖੋ, ਇਹ ਸਾਰੇ ਟਿੱਬੇ ਨੇ। ਇਹ ਟਿੱਬਿਆਂ ਦਾ ਏਰੀਆ ਮਾਲਵਾ। ਜ਼ਿਮੀਂਦਾਰਾਂ ਨੇ ਚੱਕ ਚੱਕ ਸਾਫ਼ ਕਰੇ ਨੇ ਵਾਹਣ। ਹੁਣ ਤਾਂ ਦੇਖੋ ਚਾਰੇ ਪਾਸੇ ਹਰਿਆਲੀ ਕਰਤੀ, ਨਹੀਂ ਇਹ ਸਾਰੇ ਟਿੱਬੇ ਸੀ। ਹੁਣ ਲਵੇ ਲਾਉਣ ਸਾਰੇ ਮੋਟਰਾਂ ਲੱਗ ਗਈਆਂ, ਉਹਦਾ ਕਰਕੇ ਹਰਿਆਲੀ ਹੋ ਗਈ ਆ। ਵਿਚਾਲੇ ਵਿਚਾਲੇ ਪਿਆ ਹੋਣਗੇ ਇਹ 7-8 ਕਿੱਲੇ ਵਾਹਣ ਦੇ। ਇਹ ਰਹਿ ਗਿਆ ਇਕੱਲਾ ਟਿੱਬਾ ਵਿਚਾਲੇ। ਇਹ ਵੀ ਇੱਕ ਯਾਦਗਾਰੀ ਜਿਹੀ ਰਹਿ ਗਈ ਟਿੱਬਿਆਂ ਦੀ। ਵਿਚਾਲਾ ਆ ਲਵੇ ਲਾਉਣੇ ਚੱਕਤਾ ਲੋਕਾਂ ਨੇ। ਇਹ ਦੇਖੋ ਹੁਣ ਕਦੋਂ ਚੱਕਦੇ ਆ ਲੋਕ। ਵੀਡੀਓ ਵਧੀਆ ਲੱਗੀ, ਸ਼ੇਅਰ ਤੇ ਲਾਈਕ ਕਰਿਓ। ਧੰਨਵਾਦ। ਓਕੇ।